ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਆਪਾਂ ਲੱਗੇ ਸੀ ਆ ਅਰਜਨ ਛਾਲ ਦੀ ਚਾਹ ਬਣਾਉਣ, ਤੇ ਆ ਅਰਜਨ ਛਾਲ ਦਾ ਨਾ ਪਾਊਡਰ ਬਣਾ ਕੇ ਰੱਖਿਆ ਆ। ਇਹਦਾ ਮਤਲਬ ਕਿ ਛਿੱਲੜ ਲਾਹ ਕੇ ਲੈ ਆਂਦੇ ਸੀਗੇ, ਤੇ ਉਹ ਮੈਂ ਕਿਹਾ ਵੀ ਚਾਹ ਬਣਾਉਣ ਲੱਗੀ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਾਂ। ਇਹਦੇ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਆਪਾਂ ਸਿਰਫ ਉਹੀ ਗੱਲ ਕਰਦੇ ਹੁੰਦੇ ਆ ਵੀ ਜਿਹੜੀ ਆਪਾਂ, ਮੇਰੀ ਉਮਰ ਕੱਲ੍ਹ ਤਰੇਂਹਠ ਸਾਲ ਹੋ ਗਈ, ਤੇ ਜਿਹੜੀ ਗੱਲ ਦਾ ਆਪਾਂ ਨੂੰ ਪ੍ਰੋਪਰ ਪਤਾ ਹੋਵੇ, ਜਿਹੜੀ ਗੱਲ ਆਪਾਂ ਆਪਣੇ ਤੇ ਅਜਮਾਈ ਹੋਵੇ। ਤੇ ਸਾਡੇ ਘਰ ਦੇ ਵਿੱਚ ਮੇਰੇ ਤਾਇਆ ਜੀ ਵੈਦ ਸੀਗੇ ਤੇ ਇਸ ਚੀਜ਼ ਦਾ ਮਤਲਬ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ। ਤੇ ਆਹ ਹੈਗਾ ਇਹਦਾ ਅਰਜਨ ਛਾਲ ਦੀ ਟਾਹਣੀ। ਇਹ ਆਪਣੇ ਬਾਹਰ ਬੂਟਾ ਦਰਖਤ ਲੱਗਾ ਹੋਇਆ ਤੇ ਮੈਂ ਉੱਥੋਂ ਤੋੜ ਕੇ ਲਿਆਈ ਆ। ਮੈਂ ਕਿਹਾ ਇਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ ਵੀ ਇਹਦੇ ਪੱਤੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਹੁੰਦੇ ਆ। ਇਹਦੀ ਪਹਿਚਾਣ ਕਰਨ ਵਾਸਤੇ ਇੱਕ ਦਿਨ ਨਾ ਕਿਸੇ ਨੇ ਕਮੈਂਟ ਕੀਤਾ ਸੀਗਾ, ਉਸ ਦਿਨ ਮੈਂ ਅਰਜਨ ਛਾਲ ਬਣਾਉਂਦੀ ਨੇ ਸ਼ਾਰਟ ਵੀਡੀਓ ਬਣਾਈ ਸੀਗੀ, ਤੇ ਉਹ ਉਹਨਾਂ ਨੇ ਪੁੱਛਿਆ ਸੀਗਾ ਵੀ ਆਂਟੀ ਜੀ, ਇਹਦੇ ਪੱਤਿਆਂ ਦੀ ਆਪਾਂ ਪਹਿਚਾਣ ਕਿਵੇਂ ਕਰਾਂਗੇ? ਤੇ ਉਹ ਮੈਂ ਤਾਂ ਕਰਕੇ ਹੁਣ ਦਿਖਾ ਰਹੀ ਹਾਂ ਵੀ ਜਿਹੜੇ ਇਹਦੇ ਪੱਤੇ ਆ ਨਾ ਇਸ ਤਰ੍ਹਾਂ ਦੇ ਹੁੰਦੇ ਲੰਬੇ ਲੰਬੇ, ਤੇ ਇਹਦੇ ਮਤਲਬ ਨਾ ਪਤਾ ਲੱਗ ਜਾਂਦਾ ਵੀ ਇਹ ਅਰਜਨ ਛਾਲ ਦਾ ਦਰਖਤ ਆ, ਕਿਉਂਕਿ ਸਫੈਦੇ ਦੇ ਪੱਤੇ ਉਹ ਇਹਦੇ ਨਾਲੋਂ ਨਾ ਜਿੱਦਾਂ ਇਸ ਤਰ੍ਹਾਂ ਲੰਬਾਈ ਵਿੱਚ ਹੁੰਦੇ ਆ, ਇਹ ਇਹ ਚੌੜਾਈ ਵਿੱਚ ਇਸ ਤੋਂ ਘੱਟ ਹੁੰਦੇ ਆ, ਤੇ ਪਤਾ ਲੱਗ ਜਾਂਦਾ। ਨਾਲੇ ਇਹਦਾ ਤੇ ਉਹਦਾ ਬਹੁਤ ਫਰਕ ਹੁੰਦਾ, ਤੇ ਇਸ ਤਰ੍ਹਾਂ ਦੇ ਹੁੰਦੇ ਆ ਅਰਜਨ ਛਾਲ ਦੇ ਪੱਤੇ।
ਇਹ ਅਮਰੂਦ ਦੇ ਪੱਤੇ ਤਾਂ ਨਹੀਂ ਲੱਗਦਾ?
ਨਾ ਨਾ, ਅਮਰੂਦ ਦੇ ਪੱਤਿਆਂ ਨਾਲੋਂ ਤਾਂ ਬਹੁਤ ਫਰਕ ਆ।
ਹੂੰ।
ਤੇ ਇਸ ਤਰ੍ਹਾਂ ਦੇ ਹੁੰਦੇ ਆ। ਤੇ ਉਹ ਇਸ ਇਸ ਤਰ੍ਹਾਂ ਕਰਕੇ ਵੀ ਮੈਨੂੰ ਕਿਸੇ ਮੇਰੀ ਧੀ ਨੇ ਪੁੱਛਿਆ ਸੀਗਾ ਵੀ ਆਂਟੀ, ਉਹਦੀ ਪਹਿਚਾਣ ਕਰਨੀ ਔਖੀ। ਇਹ ਆਮ ਤੌਰ ਤੇ ਵੈਸੇ ਤਾਂ ਜਿਵੇਂ ਘਰਾਂ ਦੇ ਨੇੜੇ ਵੀ ਆਪਾਂ ਲਾ ਸਕਦੇ ਹਾਂ, ਤੇ ਜਾਂ ਪਾਰਕਾਂ ਵਿੱਚ ਲੱਗੇ ਹੁੰਦੇ ਆ, ਸੜਕਾਂ ਦੇ ਕਿਨਾਰਿਆਂ ਤੇ ਲੱਗੇ ਹੁੰਦੇ ਆ, ਤੇ ਨਹਿਰਾਂ ਦੇ ਕੰਢਿਆਂ ਤੇ ਹੁੰਦੇ ਆ। ਤੇ ਇਹਦਾ ਜਿਹੜਾ ਆਹ ਛਿਲਕਾ ਆ, ਇਹ ਤਾਂ ਮਤਲਬ ਛੋਟੀ ਟਾਹਣੀ ਆ, ਤੇ ਛਿਲਕਾ ਉੱਪਰੋਂ ਪਤਲਾ ਹੀ ਛਿਲਕਾ ਉਤਾਰਨਾ ਆ ਆਪਾਂ, ਜ਼ਿਆਦਾ ਮੋਟਾ ਛਿਲਕਾ ਨਹੀਂ ਉਤਾਰਨਾ, ਤੇ ਪਤਲਾ ਹੀ ਛਿਲਕਾ ਉਤਾਰ ਕੇ ਉਹਨੂੰ ਛਿੱਲ ਕੇ, ਅਸੀਂ ਕਾਫੀ ਸਾਰੇ ਛਿਲਕੇ ਉਤਾਰ ਕੇ ਲੈ ਆਏ ਸੀਗੇ, ਤੇ ਆਹ ਹੁਣ ਆਪਣੇ ਕੋਲ ਇੰਨਾ ਕੁ ਪਾਊਡਰ ਹਜੇ ਹੈਗਾ ਆ। ਤੇ ਹੁਣ ਆਪਾਂ ਮਤਲਬ ਪਹਿਲਾਂ ਬਾਰਿਸ਼ਾਂ ਦੇ ਦਿਨ ਰਹੇ ਆ, ਛਿੱਲੜ ਲਾਹ ਕੇ ਲਿਆਉਣੇ ਆ ਤੇ ਫਿਰ ਉਹਦਾ ਦੁਬਾਰਾ ਬਣਾਵਾਂਗੇ। ਤੇ ਇਹ ਮੈਂ ਲੱਗੀ ਸੀ ਚਾਹ ਬਣਾਉਣ, ਇਹ ਮੈਂ ਤੁਹਾਨੂੰ ਦੱਸਣ ਲੱਗੀ ਸੀਗੀ ਵੀ ਇਹਦੇ ਨਾਲ ਬਹੁਤ ਫਾਇਦੇ ਆ ਇਸ ਚਾਹ ਦੇ। ਇਹਦੇ ਨਾਲ ਆਪਣਾ ਜਿਹੜਾ ਮਤਲਬ ਬੀ ਪੀ ਆ ਨਾ, ਬਿਲਕੁਲ ਕੰਟਰੋਲ ਰਹਿੰਦਾ। ਮੇਰੀ ਜਿਵੇਂ ਉਮਰ ਤਰੇਂਹਠ ਸਾਲ ਹੋ ਗਈ, ਮੈਂ ਕਦੀ ਵੀ ਬੀ ਪੀ ਵਾਲੀ ਗੋਲੀ ਨਹੀਂ ਖਾਂਦੀ, ਨਾ ਹੀ ਮੈਨੂੰ ਬੀ ਪੀ ਵਾਲੀ ਗੋਲੀ ਲੱਗੀ ਹੋਈ ਆ। ਪਰ ਇਹਨੂੰ ਆਪਾਂ ਵਰਤਣਾ ਸਿਰਫ ਤਿੰਨ ਮਹੀਨੇ ਆ, ਨਵੰਬਰ, ਦਸੰਬਰ, ਜਨਵਰੀ। ਹੁਣ ਜਿਵੇਂ ਫਰਵਰੀ ਚੜ੍ਹ ਗਿਆ ਆ ਨਾ, ਤੇ ਜੇ ਆਪਣੀ ਮਤਲਬ ਸਿਹਤ ਵਧੀਆ ਆ ਤਾਂ ਆਪਾਂ ਜਿਵੇਂ ਜਿਸ ਦਿਨ ਬਾਰਿਸ਼ ਹੋਈ ਆ ਤੇ ਆਪਾਂ ਇਹਨੂੰ ਮਤਲਬ ਜਿੱਥੇ ਦੋ ਟਾਈਮ ਬਣਾਉਂਦੇ ਸੀ ਸਵੇਰੇ ਸ਼ਾਮ ਇਹਦਾ ਕਾੜਾ, ਤੇ ਹੁਣ ਆਪਾਂ ਇਹਨੂੰ ਇੱਕ ਟਾਈਮ ਬਣਾ ਸਕਦੇ ਹਾਂ। ਤੇ daily ਨਾ ਬਣਾਓ ਇਹਨਾਂ ਦਿਨਾਂ 'ਚ ਫਰਵਰੀ ਵਿੱਚ, ਤੇ ਵੈਸੇ ਤੁਹਾਨੂੰ ਹਫਤੇ 'ਚ ਇੱਕ ਦੋ ਵਾਰੀ, ਫਰਵਰੀ ਦਾ ਮਹੀਨਾ, ਕੋਈ ਡਰ ਨਹੀਂ ਗਾ। ਤੇ ਇਹਦੇ ਨਾਲ ਜਿਹੜਾ ਆਪਣਾ ਮਤਲਬ ਸ਼ੂਗਰ ਲੈਵਲ ਆ ਤੇ ਖੂਨ ਦਾ ਸੰਚਾਰ ਆ, ਬਹੁਤ ਵਧੀਆ ਹੁੰਦਾ। ਆਪਣੇ ਅੰਦਰ ਜੰਮੇ ਹੋਏ ਗੰਦਗੀ ਨੂੰ ਇਹ ਬਾਹਰ ਕੱਢਦਾ, ਕੋਲੈਸਟਰੋਲ ਨੂੰ ਸਾਫ਼ ਕਰਦਾ। ਮਤਲਬ ਬਿਲਕੁਲ ਇਹ ਮੇਰੀਆਂ ਅਜਮਾਈ ਹੋਈ ਚੀਜ਼ ਆ, ਨਹੀਂ ਤਾਂ ਵੀ ਮੈਂ ਮਤਲਬ ਉਹ ਚੀਜ਼ ਕਦੀ ਵੀ ਸ਼ੇਅਰ ਨਹੀਂ ਕਰਦੀ ਜਿਸ ਚੀਜ਼ ਬਾਰੇ ਮੈਨੂੰ ਪੂਰਾ ਸੌ ਪਰਸੈਂਟ ਨਾ ਪਤਾ ਹੋਵੇ। ਤੇ ਇਹ ਤੁਸੀਂ ਜ਼ਰੂਰ ਇਹਨੂੰ ਬਣਾਓ ਤੇ ਬਣਾ ਕੇ ਇਹਦੀ ਚਾਹ ਪੀਓ। ਹਲਕਾ ਜਿਹਾ ਇਹਦੇ ਵਿੱਚ ਸ਼ੱਕਰ ਆਪਾਂ ਵਰਤ ਸਕਦੇ ਹਾਂ, ਤੇ ਜਿਹਦੇ ਵਿੱਚ ਆਪਾਂ ਅਰਜਨ ਛਾਲ ਪਾਉਣੀ ਆ, ਉਹਦੇ ਵਿੱਚ ਆਪਾਂ ਚਾਹ ਪੱਤੀ ਨਹੀਂ ਪਾਉਣੀ। ਸਭ ਤੋਂ ਮੇਨ ਗੱਲ ਜਿਹੜੀ ਆਪਣੀ ਹੈਗੀ ਆ, ਹਾਂ, ਪੱਤੀ ਦੀ ਜਗ੍ਹਾ ਤੇ ਆਪਾਂ ਅਰਜਨ ਛਾਲ ਪਾਉਣੀ ਆ।
ਇਹ ਪੱਤੀ ਦੀ ਜਗ੍ਹਾ ਤੇ ਵਰਤਦੇ?
ਜਿਵੇਂ ਤੇ ਵੈਸੇ ਵੀ ਇਹਨੂੰ ਆਪਾਂ ਤਿੰਨ ਚਾਰ ਗ੍ਰਾਮ ਤੋਂ ਵੱਧ ਨਹੀਂ ਵਰਤਣਾ। ਜਿਵੇਂ ਆਪਣੇ ਤਿੰਨ ਚਾਰ ਕੱਪ ਵੀ ਚਾਹ ਆ ਨਾ, ਤੇ ਬਸ ਤਿੰਨ ਗ੍ਰਾਮ ਜਾਂ ਚਾਰ ਗ੍ਰਾਮ ਇੰਨੀ ਕੁ ਹੋਣੀ ਚਾਹੀਦੀ, ਜਿਵੇਂ ਛੋਟਾ ਚਮਚਾ, ਨਹੀਂ ਛੋਟਾ ਚਮਚਾ, ਪੌਣਾ ਕੁ ਚਮਚਾ, ਛੋਟਾ ਚਮਚਾ ਜਿਹੜਾ ਹੁੰਦਾ ਨਾ, ਉਹ ਚਮਚੇ ਦੇ ਨਾਲ ਆਪਾਂ ਇਹਨੂੰ ਪਾਉਣਾ ਹੈ।
ਚੁਟਕੀ ਕੁ ਬਣਨਾ ਨਾ? ਹੂੰ ਹੂੰ ਹੂੰ।
ਤੇ ਇਹ ਆਪਣੇ ਲਈ ਬਹੁਤ ਹੀ ਜ਼ਿਆਦਾ ਉਪਯੋਗੀ ਆ, ਜਿੰਨੀ ਵੀ ਮਤਲਬ ਕਹਿ ਲਈਏ ਉਨੀ ਉਪਯੋਗੀ ਆ ਇਹ। ਆਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਆ। ਉਹ ਬਾਕੀ ਆਪਾਂ ਦਰਖਤ ਨਾਲੋਂ ਛਿੱਲ ਕੇ ਉਤਾਰ ਕੇ ਲਿਆ ਲਿਆ ਕੇ ਤੇ ਉਹਨਾਂ ਨੂੰ ਸੁਕਾ ਕੇ ਤੇ ਘਰੇ ਹੀ ਆਪਾਂ ਪੀਸ ਸਕਦੇ ਹਾਂ। ਇਸ ਇਸੇ ਤਰ੍ਹਾਂ ਪੀਣਾ ਜਿਵੇਂ ਆ ਮੈਂ ਪੀ। ਬਹੁਤ ਜ਼ਿਆਦਾ ਬਰੀਕ ਚੂਰਨ ਨਹੀਂ ਕਰਨਾ ਤੇ ਬਹੁਤ ਜ਼ਿਆਦਾ ਇਹਨੂੰ ਦਰੜ ਫਰੜ ਨਹੀਂ ਰੱਖਣਾ, ਮਤਲਬ ਨੋਰਮਲ ਹੋਵੇ, ਨਾ ਹੀ ਜ਼ਿਆਦਾ ਬਰੀਕ ਤੇ ਨਾ ਹੀ ਇਹ ਮੋਟਾ ਹੋਵੇ, ਇਸ ਤਰ੍ਹਾਂ ਦਾ ਚੂਰਨ ਹੋਵੇ। ਤੇ ਇਹਦਾ ਕਾੜਾ ਆਪਣੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ, ਜਿੰਨਾ ਵੀ ਕਹਿ ਲਈਏ ਉਨਾ ਹੀ ਵਧੀਆ। ਤੇ ਇਹਦੀ ਆਪਾਂ ਨੂੰ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਮੈਨੂੰ ਨਾ ਮੇਰੀਆਂ ਧੀਆਂ ਨੇ ਕਮੈਂਟ ਕੀਤੇ ਸੀਗੇ ਤੇ ਮੈਂ ਹੁਣ ਲੱਗੀ ਸੀ ਚਾਹ ਬਣਾਉਣ, ਤੇ ਮੈਂ ਕਿਹਾ ਚਲੋ ਮੈਂ ਜ਼ਰੂਰ ਹੀ ਨਾਲ ਸ਼ੇਅਰ ਕਰਾਂ ਤੁਹਾਡੇ ਵੀ, ਦੱਸਣਾ ਆਪਣਾ ਫਰਜ਼ ਬਣਦਾ। ਪਿੱਛੇ ਵੈਸੇ ਮੈਂ ਇੱਕ ਮਹੀਨੇ ਤੋਂ ਵੀਡੀਓ ਨਹੀਂ ਪਾਈ, ਤੁਹਾਨੂੰ ਪਤਾ ਘਰਾਂ ਦੇ ਵਿੱਚ ਕਈ ਵਾਰੀ ਨਾ ਸੌ ਪ੍ਰੋਬਲਮਸ ਹੁੰਦੀਆਂ ਨੇ, ਤੇ ਇਸੇ ਤਰ੍ਹਾਂ ਮੇਰੇ ਵੀ ਕੋਈ ਪ੍ਰੋਬਲਮਸ ਸੀਗੀਆਂ, ਮੇਰਾ ਬੇਟਾ ਨਹੀਂ ਸੀ ਠੀਕ, ਉਹਦਾ ਕਰਕੇ ਮਤਲਬ ਮੈਂ ਵੀਡੀਓ ਨਹੀਂ ਪਾਈਆਂ। ਤੇ ਮੈਨੂੰ ਬਹੁਤ ਮੇਰੀਆਂ ਧੀਆਂ ਨੇ ਪੁੱਛਿਆ ਵੀ ਆਂਟੀ ਜੀ ਕੀ ਗੱਲ ਹੋ ਗਈ, ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ? ਤੇ ਮੈਂ ਵੈਸੇ ਜਿਹੜੀਆਂ ਮੇਰੇ ਨਾਲ ਪਿਛਲੇ ਇੱਕ ਸਾਲ ਤੋਂ ਜੁੜੀਆਂ ਹੋਈਆਂ, ਉਹਨਾਂ ਨੂੰ ਦੱਸ ਵੀ ਦਿੱਤਾ ਸੀਗਾ ਕਿ ਬਹੁਤ ਜ਼ਿਆਦਾ ਵੱਡੀ ਮਜਬੂਰੀ ਹੈ ਜਿਹਦਾ ਕਰਕੇ ਵੀ ਮੈਂ ਮਤਲਬ ਵੀਡੀਓ ਨਹੀਂ ਬਣਾਈ। ਤੇ ਉਹ ਹੁਣ ਮੈਂ ਕਿਹਾ ਵੀ ਚਲੋ ਦੱਸ ਦਿੰਦੇ ਹਾਂ ਨਾਲੇ ਸਾਰਿਆਂ ਨੂੰ ਵੀ ਇਸ ਇਹੀ ਕਾਰਨ ਸੀਗਾ। ਤੁਹਾਨੂੰ ਪਤਾ ਜਦੋਂ ਮਨ ਠੀਕ ਨਾ ਹੋਵੇ, ਮਨ ਅੰਦਰੋਂ ਲੀਰੋ ਲੀਰ ਹੋਇਆ ਹੋਵੇ, ਤੇ ਬੰਦੇ ਦਾ ਮਨ ਨਹੀਂ ਕਰਦਾ ਕੋਈ ਵੀ ਕੰਮ ਕਰਨ ਨੂੰ। ਤੇ ਐਵੇਂ ਮੇਰਾ ਵੀ ਕੰਮ ਕਰਨ ਨੂੰ ਕੋਈ ਮਨ ਨਹੀਂ ਸੀ ਕਰਦਾ। ਬਸ ਜਿਵੇਂ ਸਿੰਪਲ ਆਪਾਂ ਘਰੇ ਦਾਲ ਫੁਲਕਾ ਬਣਾਉਂਦੇ ਹਾਂ, ਬੁਝੇ ਜਿਹੇ ਮਨ ਨਾਲ ਬਣਾ ਲੈਂਦੇ ਸੀਗੇ ਤੇ ਬਸ ਖਾ ਲੈਂਦੇ ਸੀਗੇ। ਹੁਣ ਮੇਰਾ ਬੇਟਾ ਠੀਕ ਆ ਤੇ ਉਹ ਜਾ ਰਿਹਾ ਆਪਣੇ ਕੰਮ ਤੇ, ਤੇ ਹੁਣ ਥੋੜ੍ਹਾ ਜਿਹਾ ਮਨ ਠੀਕ ਹੋਇਆ ਤੇ ਮੈਂ ਕਿਹਾ ਚਲੋ ਨਾਲੇ ਮੇਰੀਆਂ ਧੀਆਂ ਨੇ ਪੁੱਛਿਆ ਸੀਗਾ, ਮੈਂ ਉਹਨਾਂ ਨੂੰ ਦੱਸ ਦੇਵਾਂ, ਜਿਹੜੀਆਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ ਤੇ ਬਹੁਤ ਸੋਹਣੇ ਕਮੈਂਟ ਕਰਦੀਆਂ ਨੇ। ਮੈਂ ਬਹੁਤ ਵਾਰੀ ਸੋਚਿਆ ਕਿ ਮੈਂ ਹੁਣ ਵੀਡੀਓ ਨਹੀਂ ਬਣਾਉਣੀ ਆ, ਪਰ ਮੈਨੂੰ ਫਿਰ ਸਾਰੀਆਂ ਮੇਰੀਆਂ ਧੀਆਂ ਪੁੱਛਣ ਲੱਗ ਜਾਂਦੀਆਂ ਨੇ ਵੀ ਆਂਟੀ ਜੀ ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ, ਕੀ ਕਾਰਨ ਆ, ਵੀਡੀਓ ਕਿਉਂ ਨਹੀਂ ਪਾ ਰਹੇ? ਤੇ ਮੈਂ ਕਿਹਾ ਚਲੋ ਮੈਂ ਨਾਲੇ ਦੱਸ ਦਿੰਦੀ ਹਾਂ। ਵੈਸੇ ਤਾਂ ਮੇਰਾ ਵੀ ਤੁਹਾਡੇ ਨਾਲ ਬਹੁਤ ਪਿਆਰ ਆ, ਮੇਰਾ ਵੀ ਨਹੀਂ ਦਿਲ ਕਰਦਾ ਕਿ ਮੈਂ ਵੀਡੀਓ ਨਾ ਬਣਾਵਾਂ, ਪਰ ਤੁਹਾਨੂੰ ਪਤਾ ਇਹ ਮਤਲਬ ਜ਼ਿੰਦਗੀ ਆ, ਦੁੱਖਾਂ ਸੁੱਖਾਂ ਦਾ ਘਰ ਆ। ਇਹਦੇ ਵਿੱਚ ਜਿੱਥੇ ਆਪਾਂ ਨੂੰ ਪਰਮਾਤਮਾ ਸੁੱਖ ਦਿੰਦਾ, ਉੱਥੇ ਦੁੱਖ ਵੀ ਬੜੇ ਆਉਂਦੇ ਨੇ। ਇਹ ਤੇ ਆਪਾਂ ਨੂੰ ਵੀ ਪਤਾ ਆ ਵੀ ਆਪਣੇ ਗੁਰੂਆਂ ਨੇ ਵੀ ਬੜੇ ਦੁੱਖ ਸਹੇ ਨੇ, ਤੇ ਇਹ ਜ਼ਿੰਦਗੀ ਜਿਹੜੀ ਆ ਨਾ, ਇਹ ਤੇ ਇਸੇ ਤਰ੍ਹਾਂ ਹੀ ਚੱਲਣੀ ਆ। ਤੇ ਹੁਣ ਆਪਾਂ ਮੈਂ ਲੱਗੀ ਸੀ ਚਾਹ ਬਣਾਉਣ, ਮੈਂ ਕਿਹਾ ਤੁਹਾਡੇ ਨਾਲ ਇਹ ਜ਼ਰੂਰ ਸ਼ੇਅਰ ਕਰਦਾ। ਤੇ ਚਲੋ ਜੀ ਹੁਣ ਆਪਾਂ ਬਣਾਉਂਦੇ ਹਾਂ ਚਾਹ। ਪਾਣੀ ਉਬਲ ਗਿਆ ਤੇ ਹੁਣ ਆਪਾਂ ਪਾਵਾਂਗੇ ਸ਼ੱਕਰ। ਉਹ ਤੁਸੀਂ ਜਿੰਨੀ ਕੁ ਸ਼ੱਕਰ ਪੀਂਦੇ ਆ ਉਹਦੇ ਅਕੋਰਡਿੰਗ ਤੁਸੀਂ ਮਿੱਠਾ ਪਾ ਲਿਓ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਾੜਨਾ ਹੁੰਦਾ। ਤੇ ਇੱਥੇ ਆਪਾਂ ਪਾਵਾਂਗੇ, ਆਹ ਦੇਖ ਲਓ ਇੰਨੀ ਪਾਉਣੀ ਹੈ, ਇਹ ਤਿੰਨ ਤੋਂ ਚਾਰ ਗ੍ਰਾਮ ਹੋਵੇਗੀ। ਆਹ ਪਾਤੀ ਆਪਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਾੜਾਂਗੇ। ਮਤਲਬ ਕਾੜੇ ਦਾ ਮਤਲਬ ਹੀ ਹੁੰਦਾ ਇਹਨੂੰ ਕਾੜਨਾ। ਕਈ ਲੋਕ ਦੁੱਧ ਪਾ ਕੇ ਪੀਂਦੇ ਆ, ਕਈ ਦੁੱਧ ਤੋਂ ਬਿਨਾਂ ਪੀਂਦੇ ਆ। ਇਹ ਤੁਹਾਡੀ ਆਪਣੀ ਇੱਛਾ ਆ, ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਕਈ ਵਾਰੀ ਹੁਣ ਕਈਆਂ ਲੋਕਾਂ ਨੂੰ ਮਤਲਬ ਕਿ ਦੁੱਧ ਤੋਂ ਅਲਰਜੀ ਹੁੰਦੀ ਆ।
ਅੱਛਾ, ਵੀ ਏਦਾਂ ਹੀ ਦੁੱਧ ਨਹੀਂ ਪਾਉਣਾ?
ਹਾਂ, ਕਾੜਾ ਕਾੜਾ ਬਣਾਉਣਾ ਜਦੋਂ, ਉਦੋਂ ਦੁੱਧ ਨਹੀਂ ਪਾਉਣਾ, ਤੇ ਜਦੋਂ ਆਪਾਂ ਚਾਹ ਬਣਾਉਣੀ ਹੈ ਫਿਰ ਦੁੱਧ ਬਣਾ ਪਾਉਣਾ।
ਹਾਂ ਹਾਂ ਹੂੰ ਹੂੰ ਪ ਵੀ ਪੱਤੀ ਨਹੀਂ ਪਾਣੀ ਬਸ, ਹਨਾ?
ਪੱਤੀ ਨਹੀਂ ਪਾਣੀ, ਹਾਂ, ਪੱਤੀ ਨਹੀਂ ਪਾਣੀ ਬਿਲਕੁਲ ਵੀ।
ਹੂੰ
ਉਹ ਮੇਰੀ ਧੀ ਨੇ ਵੀ ਐਵੇਂ ਪੁੱਛਿਆ ਸੀਗਾ ਮੈਨੂੰ, ਉਹਨੇ ਦੋ ਤਿੰਨ ਵਾਰੀ ਵਿਚਾਰੀ ਨੇ ਪੁੱਛਿਆ, ਕਹਿੰਦੀ ਆਂਟੀ ਹੁਣ ਤਾਂ ਤੁਸੀਂ, ਮੈਂ ਐਸੇ ਕਰਕੇ ਹੁਣ ਚਾਹ ਵੀ ਬਣਾਉਣੀ ਸੀਗੀ ਵੈਸੇ ਵੀ, ਵੀ ਦੋ ਟਾਈਮ ਤਾਂ ਅਸੀਂ ਪੀਂਦੇ ਹੀ ਆ ਇਹ ਚਾਹ।
ਹੂੰ
ਤੇ ਹੁਣ ਅੱਗੇ ਜਾ ਕੇ ਮਤਲਬ ਹੁਣ ਤਾਂ ਜਿਵੇਂ ਮੌਸਮ ਠੰਡਾ ਆ ਹਜੇ, ਤੇ ਅਜੇ ਆਪਾਂ ਪੀਵਾਂਗੇ, ਤੇ ਇਸ ਤੋਂ ਅੱਗੇ ਜਾ ਕੇ ਆਪਾਂ ਘਟਾ ਦੇਣਾ ਆ, ਮਤਲਬ ਜਦੋਂ ਥੋੜ੍ਹੀ ਜਿਹੀ ਗਰਮੀ ਹੋ ਗਈ ਫਿਰ ਆਪਾਂ ਇਹਦੀ ਵਰਤੋਂ ਨਹੀਂ ਕਰਨੀ। ਤੇ ਇਹਨੂੰ ਕਾੜਨਾ ਆ ਚੰਗੀ ਤਰ੍ਹਾਂ, ਮਤਲਬ ਇਹ ਕੱਢ ਜਾਵੇ। ਤੇ ਮੈਂ ਦੁੱਧ ਵਾਲੀ ਬਣਾ ਰਹੀ ਹਾਂ, ਤੁਸੀਂ ਦੁੱਧ ਤੋਂ ਬਿਨਾਂ ਕਾੜਾ ਵੀ ਪੀ ਸਕਦੇ। ਜਿਹੜੇ ਲੋਕਾਂ ਨੂੰ ਜਿਵੇਂ ਹੁੰਦਾ ਹੈ ਨਾ ਦੁੱਧ ਵਾਲੀਆਂ ਚੀਜ਼ਾਂ ਤੋਂ ਵੀ ਮਨਾ ਕੀਤਾ ਹੁੰਦਾ ਵੀ ਦੁੱਧ ਘੱਟ ਵਰਤਣਾ ਹੁੰਦਾ, ਦੁੱਧ ਤੋਂ ਕਈਆਂ ਨੂੰ ਹੁੰਦਾ ਹੈ, ਡਾਕਟਰ ਰੋਕ ਦਿੰਦੇ ਆ ਵੀ ਦੁੱਧ ਦੇ ਬਣੇ ਪਦਾਰਥ ਜਿੰਨੇ ਵੀ ਹੁੰਦੇ ਆ ਨਾ, ਕਈਆਂ ਨੂੰ ਉਹ ਪ੍ਰੋਡਕਟ ਰੋਕੇ ਹੁੰਦੇ ਆ। ਤੇ ਬਾਕੀ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਸਰੀਰ ਠੀਕ ਆ, ਜਿਹਦਾ ਸਰੀਰ ਸਹਿੰਦਾ ਆ ਉਹ ਜਿਵੇਂ ਮੈਂ ਦੱਸ ਰਹੀ ਹਾਂ ਵੀ ਜੇ ਤੁਸੀਂ ਕਾੜਾ ਪੀਣਾ, ਇਹਨੂੰ ਚੰਗੀ ਤਰ੍ਹਾਂ ਉਬਾਲ ਕੇ ਇਸੇ ਤਰ੍ਹਾਂ ਪੁਣ ਲੈਣਾ ਹੈ।
ਹੂੰ। ਕਿੰਨਾ
ਜੇ ਤੁਸੀਂ ਇਹਨੂੰ ਚਾਹ ਬਣਾਉਣੀ ਆ ਤੇ ਇਹਦੇ ਵਿੱਚ ਤੁਸੀਂ ਦੁੱਧ ਪਾ ਲਓ।
ਕਿੰਨੇ ਕੁ ਮਿੰਟ? ਕਿੰਨੇ ਕੁ ਮਿੰਟ ਉਬਾਲਣਾ?
ਮੇਰੇ ਤਾਇਆ ਜੀ ਨੇ ਸਾਰੀ ਉਮਰ ਨਹੀਂ ਪੀਤੀ ਪੱਤੀ ਵਾਲੀ ਚਾਹ।
ਇਹੀ ਪੀਂਦੇ ਹੁੰਦੇ?
ਹਾਂ, ਹਮੇਸ਼ਾ ਹੀ ਉਹਨਾਂ ਦੇ ਘਰ ਬੜਾ ਵੱਡਾ ਇਮਲੀ ਦਾ ਬੂਟਾ ਹੁੰਦਾ ਸੀ। ਮੈਂ ਆਪਦੇ ਬਾਪੂ ਜੀ ਨਾਲ ਸਾਈਕਲ 'ਤੇ ਮੈਨੂੰ ਬਿਠਾ ਕੇ ਲੈ ਜਾਂਦੇ। ਉਹ ਨਾ ਕੁੰਡਿਆਂ ਦੇ ਵਿੱਚ ਹੋਰ ਵੀ ਮੁੰਡੇ ਹੁੰਦੇ ਪਿੰਡ ਦੇ ਜਿਹੜੇ ਜਾਚ ਸਿੱਖਦੇ ਵੀ ਵੱਲ ਸਿੱਖਦੇ ਵੈਦ ਦਾ।
ਹੂੰ ਹੂੰ
ਮਤਲਬ ਉਦੋਂ ਲੋਕੀ ਇਦਾਂ ਹੀ ਸਿੱਖ ਲੈਂਦੇ ਸੀਗੇ ਨਾ ਇੱਕ ਦੂਜੇ ਦੇ ਕੋਲੋਂ, ਤੇ ਉਹ ਨਾਲੇ ਕਾਪੀਆਂ ਤੇ ਲਿਖੀ ਜਾਂਦੇ ਵੀ ਕਿਹੜੀ, ਜਿੱਦਾਂ ਕੋਈ ਚੂਰਨ ਬਣਾਉਣਾ ਤਾਂ ਉਹਦੇ ਵਿੱਚ ਚਾਲੀ ਚਾਲੀ ਚੀਜ਼ਾਂ ਪੈਣੀਆਂ, ਤੇ ਉਹਨਾਂ ਨੇ ਸਾਰਾ ਕਾਪੀਆਂ ਤੇ ਲਿਖੀ ਜਾਣਾ। ਤੇ ਮੈਂ ਜਾਣਾ ਨਾ ਤੇ ਮੈਂ ਬੜੇ ਗੌਰ ਨਾਲ ਵੇਖਣਾ, ਕਿਤੇ ਛਿੱਲੜ ਆਹ ਅਰਜਨ ਛਾਲ ਦੇ ਸੁੱਕਣੇ ਪਾਏ ਹੋਣੇ, ਕਿਤੇ ਇਮਲੀ ਦੀਆਂ ਗਿਟਕਾਂ ਸੁੱਕਣੇ ਰੱਖੀਆਂ ਹੁੰਦੀਆਂ, ਕਿਤੇ ਮਤਲਬ ਹੋਰ ਕੋਈ ਨਾ ਕੋਈ ਚੀਜ਼, ਆੜੂਆਂ ਦੀਆਂ ਗਿਟਕਾਂ ਸੁੱਕਣੇ ਪਾਈਆਂ ਹੁੰਦੀਆਂ, ਔਲੇ ਸੁੱਕਣੇ ਪਾਏ ਹੁੰਦੇ, ਤੇ ਇੱਦਾਂ ਬਹੁਤ ਚੀਜ਼ਾਂ। ਲੰਮੇ ਲੰਮੇ ਕੋਠੇ ਹੀ ਹੁੰਦੇ ਸੀ ਸਿੱਧੇ ਹੀ। ਤੇ ਜਦੋਂ ਕਿਤੇ ਮੇਰੀ ਤਾਈ ਨੇ ਕਹਿਣਾ, ਚੱਲ ਆ ਜਾ ਮੇਰੇ ਨਾਲ ਇਕੱਠੇ ਕਰਾ, ਤੇ ਇੱਦਾਂ ਬਹੁਤ, ਕਿਉਂਕਿ ਫਿਰ ਉਹਨਾਂ ਦਾ ਤਾਂ ਕੰਮ ਸੀ ਨਾ ਡਾਕਟਰੀ ਦਾ, ਤੇ ਬਹੁਤ ਲੋਕੀ ਆਉਂਦੇ ਹੁੰਦੇ ਸੀ, ਨਾਲ ਉਹ ਅਖੰਡ ਪਾਠ ਕਰਦੇ ਹੁੰਦੇ ਸੀਗੇ, ਤੇ ਲੋਕਾਂ ਨੇ ਕਹਿਣਾ ਵੀ ਬਾਬਾ ਜੀ ਕੋਲੋਂ ਦਵਾਈ ਲੈਣ ਜਾਣਾ। ਤੇ ਬਹੁਤ ਘੱਟ ਫੀਸ ਹੁੰਦੀ ਸੀ, ਰੁਪਈਆ ਦੋ ਰੁਪਈਆ ਵੀ ਚਾਰ ਪੁੜੀਆਂ ਦੇ ਦਿੱਤੀਆਂ ਕਈਆਂ ਨੂੰ, ਵੈਸੇ ਹੀ ਜ਼ਿਆਦਾਤਰ ਵੈਸੇ ਹੀ ਦੇ ਦਿੰਦੇ ਸੀਗੇ ਫਰੀ ਇਲਾਜ। ਹੁਣ ਮੇਰੇ ਤਾਏ ਦਾ ਬੇਟਾ ਵੀ ਕਰਦਾ ਵਾ।
ਕਿੱਥੇ ਆ ਉਹ ਹੁਣ?
ਉਹ ਕਪੂਰਥਲੇ, ਕਪੂਰਥਲੇ ਵਾਲੇ ਸਰਦਾਰ ਭੁਪਿੰਦਰ ਸਿੰਘ।
ਹੂੰ ਹੂੰ।
ਤੇ ਹੁਣ ਉਹ ਵੀ ਦਿੰਦੇ ਆ ਦਵਾਈ ਤੇ ਬਹੁਤ ਆਰਾਮ ਆ ਜਾਂਦਾ।
ਇਹ ਆਯੁਰਵੇਦ ਵਾਲਾ ਹੋਣਾ ਸਾਰਾ।
ਤੇ ਮੇਰੇ ਮਾਮਾ ਜੀ, ਹੁਣ ਮਾਮਾ ਜੀ ਦਾ ਗਾਂਹ ਬੇਟਾ ਵੀ। ਘਰ ਵਿੱਚ ਹੀ ਆਪਾਂ ਜਿੱਦਾਂ ਇਹ ਸਾਰੀਆਂ ਚੀਜ਼ਾਂ ਵੇਖਦੇ ਹਾਂ ਤੇ ਤਾਂ ਹੀ ਆਪਾਂ ਨੂੰ। ਲਓ ਜੀ, ਇਹ ਆਪਣਾ ਕਾੜਾ ਬਣ ਕੇ ਹੋ ਗਿਆ ਤਿਆਰ, ਤੇ ਆ ਵੇਖੋ, ਤੇ ਹੁਣ ਆਪਾਂ ਇਹਨੂੰ ਪੁਣ ਲੈਣਾ ਤੇ ਪੁਣ ਕੇ ਪੀ ਲੈਣਾ।